ਸੋ ਇਹ ਛਪਾਰ ਦੇ ਮੇਲੇ 'ਚ ਆਈ ਆਈ ਮੇਰੀ ਵਾਈਫ ਤੇ ਮੇਰਾ ਮੁੰਡਾ ਵੀ ਆਇਆ ਜੀ। ਤੇ ਛਪਾਰ ਦੇ ਮੇਲੇ ਦੀਆਂ ਰੌਣਕਾਂ ਤੁਸੀਂ ਦੇਖ ਸਕਦੇ ਹੋ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਦੀਆਂ। ਸੋ ਇਹ ਤੁਸੀਂ ਦੇਖ ਸਕਦੇ ਹੋ ਚੰਡੋਲ ਲਾਹ ਤੇ ਸਾਰੇ ਦੇ ਸਾਰੇ ਚੰਡੋਲ, ਇੱਕ ਉਹ ਲੱਗਿਆ ਹੋਇਆ, ਇੱਕ ਉਹ ਲੱਗਿਆ, ਸਾਰੇ ਲਾਹ ਤੇ ਜੀ। ਤੇ ਹੁਣ ਕੋਈ ਚੰਡੋਲ ਨਹੀਂ ਹੈਗਾ ਇਸ ਛਪਾਰ ਦੇ ਮੇਲੇ ਵਿੱਚ, ਇਕੱਲਾ ਇੱਕ ਉਹ ਲੱਗਿਆ ਕਿਸ਼ਤੀ। ਤੇ ਜੀ ਛੇ ਵੱਜ ਕੇ ਛੱਬੀ ਮਿੰਟ ਹੋ ਚੁੱਕੇ ਆ ਜੀ ਤੇ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਦੀ ਵੀਡੀਓ ਦਿਖਾ ਰਿਹਾ ਤੁਹਾਨੂੰ। ਤੇ ਛਪਾਰ ਦੇ ਮੇਲੇ ਦੀਆਂ ਅੱਜ ਰੌਣਕਾਂ ਤੁਸੀਂ ਦੇਖ ਸਕਦੇ ਹੋ, ਕਿੰਨੀ ਰੌਣਕਾਂ ਲੱਗੀਆਂ ਛਪਾਰ ਦੇ ਮੇਲੇ ਦੇ ਵਿੱਚ। ਸੋ ਯਾਰ ਦੇਖ ਸਕਦੇ ਹੋ ਸਾਰੇ ਚੰਡੋਲ ਲਾ ਦਿੱਤੇ ਆ ਛਪਾਰ ਦੇ ਮੇਲੇ ਦੇ ਵਿੱਚ ਤੇ ਪਹਿਲਾਂ ਦੇ ਮੁਕਾਬਲੇ ਰਸ਼ ਬਹੁਤ ਘਟ ਗਿਆ। ਹਾਂਜੀ, ਸਵਾਗਤ ਹੈ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਾਡੇ ਨਿਊ ਬਲੌਗ ਦੇ ਵਿੱਚ। ਤੇ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਦਿਲੋਂ ਸ਼ੁਕਰਗੁਜ਼ਾਰ ਤੇ ਮਿਹਰਬਾਨੀ, ਤੁਹਾਡਾ ਧੰਨਵਾਦ ਕਰਦਾ ਹਾਂ। ਤੇ ਅੱਜ ਨਿਊ ਅਪਡੇਟ ਵੀਡੀਓ ਦਿਖਾਉਣ ਲੱਗਿਆ ਛਪਾਰ ਮੇਲੇ ਦੀਆਂ। ਨੌਵਾਂ ਦਿਨ ਆ ਜੀ ਅੱਜ ਛਪਾਰ ਮੇਲੇ ਦਾ। ਵੈਸੇ ਤਾਂ ਮੇਲਾ ਹੀ ਬਾਈ ਤਰੀਕ ਨੂੰ ਖਤਮ ਹੋ ਗਿਆ ਸੀ। ਤੇ ਮੇਰੀ ਵਾਈਫ ਆ ਤੇ ਮੇਰਾ ਬੇਟਾ ਵੀ ਆ ਜੀ ਨਾਲ। ਤੇ ਅੱਜ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਦੇ ਵੀਡੀਓ ਤੁਹਾਨੂੰ ਦਿਖਾਉਣ ਲੱਗੇ ਆ। ਜੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਅੱਜ ਮੰਗਲਵਾਰ ਦਾ ਦਿਨ ਆ ਜੀ। ਤੇ ਮੱਥਾ ਟੇਕ ਕੇ ਆਉਂਦੇ ਆ ਦਰਬਾਰ ਦੇ ਵਿੱਚ ਤੇ ਦੇਖਦੇ ਆ ਕਿੰਨੀ ਰੌਣਕਾਂ ਨੇ ਛਪਾਰ ਦੇ ਮੇਲੇ ਦੇ ਵਿੱਚ ਤੇ ਕਿੰਨੀ ਰੌਣਕਾਂ ਲੱਗੀਆਂ ਹੋਈਆਂ ਛਪਾਰ ਦੇ ਮੇਲੇ ਵਿੱਚ। ਤੇ ਚੱਲਦੇ ਆ ਫਟਾਫਟ ਦੇ ਅੰਦਾਜ਼ ਦੇ ਵਿੱਚ ਛਪਾਰ ਦੇ ਮੇਲੇ ਤੇ ਦਿਖਾਉਂਦੇ ਆ ਅੱਜ ਛਪਾਰ ਦੇ ਮੇਲੇ ਦੀਆਂ ਤੁਹਾਨੂੰ ਰੌਣਕਾਂ। ਬਣੇ ਰਹੋ ਵੀਡੀਓ ਅਖੀਰ ਤੱਕ। ਜੇ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਪੋਰਟ ਕਰੋ। ਜੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਟਾਈਮ ਸਾਢੇ ਪੰਜ ਹੋਣ ਵਾਲੇ ਆ ਜੀ। ਤੇ ਆਪਾਂ ਚੱਲੇ ਆ ਨਿਊ ਅਪਡੇਟ ਵੀਡੀਓ ਦਿਖਾਉਣ ਤੁਹਾਨੂੰ ਛਪਾਰ ਦੇ ਮੇਲੇ ਦੀਆਂ ਕਿੰਨੀ ਰੌਣਕਾਂ ਲੱਗੀਆਂ ਨੇ।
ਫਾਈਨਲੀ ਆਪਾਂ ਪਹੁੰਚ ਗਏ ਹਾਂ ਪਿੰਡ ਛਪਾਰ, ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ। ਤੇ ਆ ਗਏ ਆ ਜੀ ਪਾਰਕਿੰਗ ਦੇ ਵਿੱਚ, ਆ ਚਾਬੀ ਲਾਤਾ ਤੇ ਆ ਬਾਈ ਤੋਂ ਲੈ ਲਿਆ ਪਰਚੀ ਤੇ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਛਪਾਰ ਦਾ ਮੇਲਾ ਕਿੰਨਾ ਕੁ ਲੱਗਿਆ ਹੋਇਆ, ਕਿੰਨਾ ਨਹੀਂ ਲੱਗਿਆ ਹੋਇਆ। ਸੋ ਫਾਈਨਲੀ ਜੀ ਆਪਾਂ ਪਹੁੰਚ ਗਏ ਛਪਾਰ ਦੇ ਮੇਲੇ ਦੇ ਵਿੱਚ ਤੇ ਆਹ ਮਾਹੌਲ ਆ ਜੀ, ਆਹ ਸਾਰੇ ਝੂਲੇ ਲਾਤੇ ਇਹਨਾਂ ਨੇ। ਤੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਟਾਈਮ ਤੁਹਾਨੂੰ ਦਿਖਾ ਦਈਏ, ਸ਼ਾਮ ਸ਼ਾਮ ਦੇ ਵੱਜ ਚੁੱਕੇ ਜੀ ਪੰਜ ਵੱਜ ਕੇ ਛਪੰਜਾ ਮਿੰਟ ਤੇ ਅੱਜ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਦੀ ਵੀਡੀਓ ਦਿਖਾਉਣ ਲੱਗੇ ਆ ਤੇ ਦੇਖ ਸਕਦੇ ਹੋ। ਤੇ ਮੇਰੀ ਵਾਈਫ ਆ ਤੇ ਮੇਰਾ ਬੇਟਾ ਵੀ ਆਇਆ ਹੋਇਆ ਛਪਾਰ ਦੇ ਮੇਲੇ ਦੇ ਵਿੱਚ। ਤੇ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਅੱਜ ਛਪਾਰ ਦੇ ਮੇਲੇ ਦੀਆਂ ਰੌਣਕਾਂ, ਕਿੰਨੀ ਰੌਣਕਾਂ ਲੱਗੀਆਂ ਛਪਾਰ ਦੇ ਮੇਲੇ ਦੇ ਵਿੱਚ ਤੁਸੀਂ ਦੇਖ ਸਕੋਗੇ। ਸੋ ਇੱਧਰ ਬਣ ਗਈ ਗਰਮਾ ਗਰਮ ਟਿੱਕੀ।
ਸਿੱਧੀ ਲਾ ਵੀ ਲੈ ਸਾਰਿਆਂ ਦੀ।
ਤੇ ਆਹ ਮੌਸੰਬੀ ਦਾ ਜੂਸ। ਤੇ ਆਹ ਰੌਣਕਾਂ ਲੱਗੀਆਂ ਛਪਾਰ ਦੇ ਮੇਲੇ ਦੇ ਵਿੱਚ। ਸੋ ਵੀਡੀਓ ਵੀਡੀਓ ਦੇ ਅਖੀਰ ਤੱਕ ਬਣੇ ਰਹੋ, ਚੈਨਲ ਸਬਸਕ੍ਰਾਈਬ ਕਰੋ। ਆਹ ਝੂਲੇ ਲਾਤੇ ਸਾਰੇ ਦੇ ਸਾਰੇ ਲਾਤੇ ਇਹਨਾਂ ਨੇ। ਸੋ ਇਹ ਛਪਾਰ ਦੇ ਮੇਲੇ ਦੇ ਵਿੱਚ ਮੇਰੀ ਭੈਣਾਂ ਵਾਸਤੇ ਇਹੋ ਜਿਹੀ ਚੂੜੀਆਂ ਮਿਲ ਜਾਣਗੀਆਂ ਤੇ ਮੇਰੀ ਵਾਈਫ ਨੂੰ ਪਸੰਦ ਆ ਗਈਆਂ ਚੂੜੀਆਂ ਤੇ ਲੈਣ ਲੱਗੀ ਆ। ਤੇ ਰੇਟ ਦੀ ਗੱਲ ਕੀਤੀ ਜਾਵੇ ਤਾਂ ਰੇਟ ਜੀ ਸੌ ਰੁਪਇਆ, ਪੰਜਾਹ ਰੁਪਏ ਦਾ ਰੇਟ ਆ ਇਹਦਾ। ਤੇ ਸਤੰਬਰ ਤੋਂ ਬਾਅਦ ਜੀ ਅਕਤੂਬਰ ਦੇ ਵਿੱਚ ਲੱਗਦਾ ਇਹ ਛੋਟਾ ਮੇਲਾ ਤੇ ਤੁਹਾਨੂੰ ਮੇਲੇ ਦੀਆਂ ਰੌਣਕਾਂ ਵਿਖਾ ਸਕਦੇ ਹਾਂ। ਇਹੋ ਜਿਹੀਆਂ ਰੌਣਕਾਂ ਲੱਗੀਆਂ ਛਪਾਰ ਦੇ ਮੇਲੇ ਦੀਆਂ। ਤੇ ਜੇ ਚੈਨਲ 'ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਸ਼ੇਅਰ ਕਰੋ, ਲਾਈਕ ਕਰੋ ਤੇ ਚੱਲਦੇ ਹਾਂ ਜੀ ਅੱਗੇ ਤੇ ਦਿਖਾਉਂਦੇ ਹਾਂ ਤੁਹਾਨੂੰ ਛਪਾਰ ਦਾ ਮੇਲਾ।
ਇੱਕ ਵਾਰੀ ਆ ਕੇ ਸਮਾਨ ਦੇਖੋ ਜ਼ਰੂਰ, ਦੇਖਣ ਆਓਗੇ ਖਾਲੀ ਹੱਥ ਜਾਣ ਨੂੰ ਦਿਲ ਨਹੀਂ ਕਰੇਗਾ। ਦਸ ਰੁਪਏ, ਦਸ ਰੁਪਏ, ਹਾਂਜੀ, ਦਸ ਰੁਪਏ ਸੇਲ, ਦਸ ਰੁਪਏ ਸੇਲ। ਇਲਾਕੇ ਦੇ ਰਹਿਣ ਵਾਲੇ ਤੇ ਆਉਣ ਜਾਣ ਵਾਲੇ ਭੈਣੋ ਤੇ ਭਰਾਓ, ਤੁਹਾਡੇ ਲਈ ਪੇਸ਼ ਹੈ ਸੇਲ, ਸੇਲ, ਸੇਲ। ਦਸ ਰੁਪਏ ਸੇਲ, ਦਸ ਰੁਪਏ ਸੇਲ। ਹਾਂਜੀ, ਕਲਚਰ ਲੈ ਲਓ ਦਸ ਰੁਪਏ, ਨੋ ਪਾਲਿਸ਼ ਲੈ ਲਓ ਦਸ ਰੁਪਏ, ਬੱਚਿਆਂ ਦੀਆਂ ਪੈਨ ਪੈਨਸਲਾਂ ਲੈ ਲਓ ਦਸ ਰੁਪਏ, ਦਸ ਰੁਪਏ, ਸੇਲ ਲੱਗ ਰਹੀ, ਸੇਲ ਲੱਗ ਰਹੀ, ਦਸ ਰੁਪਏ ਸੇਲ, ਦਸ ਰੁਪਏ ਸੇਲ। ਮੈਂ ਕਿਹਾ ਭੈਣ ਜੀ ਇੱਧਰ ਆ ਜਾਓ, ਵੀਰ ਜੀ ਇੱਧਰ ਆ ਜਾਓ, ਦਸ ਰੁਪਏ, ਦਸ ਰੁਪਏ, ਦਸ ਰੁਪਏ ਚ ਕਲਚਰ ਲੈ ਜਾਓ, ਦਸ ਰੁਪਏ ਚ ਨੋ ਪਾਲਿਸ਼ ਲੈ ਜਾਓ, ਦਸ ਰੁਪਏ ਚ ਬੱਚਿਆਂ ਦੀਆਂ ਪੈਨ ਪੈਨਸਲਾਂ ਲੈ ਜਾਓ, ਦਸ ਰੁਪਏ, ਦਸ ਰੁਪਏ। ਇੱਕ ਵਾਰੀ ਆ ਕੇ ਸਮਾਨ ਦੇਖੋ ਜ਼ਰੂਰ, ਦੇਖਣ ਆਓਗੇ ਖਾਲੀ ਹੱਥ ਜਾਣ ਨੂੰ ਦਿਲ ਨਹੀਂ ਕਰੇਗਾ। ਦਸ ਰੁਪਏ, ਦਸ ਰੁਪਏ।
ਕਲਚਰ ਲੈ ਜਾਓ, ਵੀਹ ਰੁਪਏ, ਸੇਲ।
ਇੱਧਰ ਦੇਖਣਾ, ਦੇਖ ਲਾ, ਇੱਧਰ ਵੀ ਸੇਲ ਲੱਗਿਆ ਹੋਇਆ ਜੀ ਦੇਖੋ। ਤੇ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਦੀ ਵੀਡੀਓ ਦਿਖਾ ਰਹੇ ਹਾਂ ਤੁਹਾਨੂੰ। ਜੇ ਟਾਈਮ ਦੀ ਗੱਲ ਕੀਤੀ ਜਾਵੇ, ਟਾਈਮ ਤੁਸੀਂ ਦੇਖ ਸਕਦੇ ਹੋ ਛੇ ਵੱਜ ਕੇ ਸੱਤ ਮਿੰਟ ਹੋ ਚੁੱਕੇ ਆ। ਚੌਵੀ ਸਤੰਬਰ ਦੋ ਹਜ਼ਾਰ ਚੌਵੀ ਦੀ ਵੀਡੀਓ ਦਿਖਾ ਰਹੇ ਹਾਂ ਤੁਹਾਨੂੰ।
ਸੇਲ ਸੇਲ ਸੇਲ, ਛਪਾਰ ਦੇ ਮੇਲੇ ਦਾ ਸੇਲ। ਰੌਣਕਾਂ ਵੇਖੋ ਜੀ ਤੁਸੀਂ ਛਪਾਰ ਦੇ ਮੇਲੇ ਦੀਆਂ, ਝੁਮਕੇ ਮਿਲ ਜਾਣਗੇ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ।
ਇੱਧਰ ਦੇਖਦੇ ਆ, ਇੱਧਰ ਦੇਖਦੇ ਆ, ਆ ਜਾ। ਆ ਜੀ ਡੋਲੂ ਮਿਲ ਜਾਣਗੇ ਛਪਾਰ ਦੇ ਦੇਖੋ ਮੇਲੇ 'ਚ। ਦਿੱਲੀ ਧਮਾਕਾ ਸੇਲ। ਹਾਂ, ਡੋਲੂ ਛੋਟੇ ਛੋਟੇ ਬੱਚਿਆਂ ਦੇ। ਆ ਆ ਕਿੰਨੇ ਦਾ? ਪਚਾਸ ਕੇ ਦੋ ਮਿਲ ਜਾਏਂਗੇ ਜੀ ਦੇਖੋ। ਪੰਜਾਹ ਦੇ ਦੋ, ਪੰਜਾਹ ਦੇ ਦੋ, ਸੇਲ ਸੇਲ ਛਪਾਰ ਦੇ ਮੇਲੇ ਦੇ ਵਿੱਚ। ਸੋ ਚੱਲਦੇ ਹਾਂ ਜੀ ਅੱਗੇ, ਪਸੰਦ ਨਹੀਂ ਆਇਆ ਇਹਨਾਂ ਨੂੰ। ਇਹ ਕਿੰਨੇ ਦਾ ਬਾਈ? ਪੰਜਾਹ ਦੇ ਦੋ ਮਿਲ ਜਾਣਗੇ ਤੁਹਾਨੂੰ।
दो लेना है, पचास के दो ले लो।
ਆ ਦੋ ਲੈ ਲਾ ਫਿਰ, ਇਹ 'ਚ ਵਧੀਆ ਜਿਹਾ ਦੇਖ ਕੇ ਵੀ ਲੈ ਲਾ ਕੋਈ। ਸੋ ਇਹ ਬੋਤਲ ਲੈਣ ਲੱਗੇ ਆ ਪੰਜਾਹ ਰੁਪਏ ਦੇ ਦੋ।
ਤੇ ਕੁਝ ਇਹੋ ਜਿਹਾ ਸੇਲ ਲੱਗਿਆ ਜੀ ਛਪਾਰ ਦੇ ਮੇਲੇ ਦੇ ਵਿੱਚ। ਚੌਵੀ ਸਤੰਬਰ ਦੋ ਹਜ਼ਾਰ ਚੌਵੀ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਜੇ ਦਿਨ ਦੀ ਗੱਲ ਕੀਤੀ ਜਾਵੇ ਤਾਂ ਦਿਨ ਅੱਜ ਮੰਗਲਵਾਰ ਦਾ ਦਿਨ ਆ ਜੀ, ਤੇ ਰੌਣਕਾਂ ਤੁਸੀਂ ਵੇਖ ਸਕਦੇ ਹੋ ਛਪਾਰ ਦੇ ਮੇਲੇ ਦੀਆਂ, ਤੇ ਇਹੋ ਜਿਹੀਆਂ ਰੌਣਕਾਂ ਲੱਗੀਆਂ ਹੋਈਆਂ ਛਪਾਰ ਦੇ ਮੇਲੇ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਆਪਣੀ ਵਾਈਫ ਦੇ ਨਾਲ ਛਪਾਰ ਦੇ ਮੇਲੇ ਦੇ ਵਿੱਚ। ਉਹ ਰੰਗ ਅੱਡ ਅੱਡ ਲੈ ਲਾ, ਕੋਈ ਇੱਕੋ ਰੰਗ ਲੈ ਜਾਂਦੇ ਹਾਂ।
दोनों एक ही कलर है, एक मिल जाएगा।
ਚੱਲ ਠੀਕ ਆ, ਅੱਡ ਅੱਡ ਰੰਗ ਲੈ ਲਾ ਨਾ, ਇਹ 'ਚੋਂ ਅਲੱਗ ਅਲੱਗ ਰੰਗ ਲੈ ਲਾ ਇਹ 'ਚ।
नहीं,
ਚੱਲ ਠੀਕ ਆ, ਉਹਨੂੰ ਇੱਕੋ ਰੰਗ ਪਸੰਦ ਆਇਆ। ਸੋ ਜੀ ਆਹ ਤੁਹਾਨੂੰ ਮਿਲ ਜਾਣਗੇ ਪੰਜਾਹ ਰੁਪਏ ਦੇ ਦੋ, ਸਾਰੇ ਪੰਜਾਹ ਰੁਪਏ ਦੇ ਦੋ ਲੱਗੇ ਹੋਏ ਜੀ ਇੱਧਰ ਪਾਸੇ ਸਾਰਾ ਛਪਾਰ ਦੇ ਮੇਲੇ ਦੇ ਵਿੱਚ। ਸੋ ਜਿਹੜੇ ਵੀਰ ਆਉਣਾ ਚਾਹੁੰਦੇ ਛਪਾਰ ਦੇ ਮੇਲੇ ਵਿੱਚ ਆ ਸਕਦੇ ਨੇ, ਦਰਸ਼ਨ ਕਰ ਸਕਦੇ ਨੇ ਗੁੱਗਾ ਜ਼ਾਹਰ ਪੀਰ ਜੀ ਦੇ। ਤੇ ਛਪਾਰ ਦੇ ਮੇਲੇ ਦੀ ਰੌਣਕਾਂ ਤੁਸੀਂ ਦੇਖ ਸਕਦੇ ਹੋ, ਸੇਲ ਲੱਗਿਆ ਹੋਇਆ ਜੀ, ਤੇ ਬਹੁਤ ਜ਼ਿਆਦਾ ਸੰਖਿਆ ਦੇ ਵਿੱਚ ਵੀਰ ਪਹੁੰਚੇ ਨੇ, ਭੈਣਾਂ ਪਹੁੰਚੀਆਂ ਨੇ ਛਪਾਰ ਦੇ ਮੇਲੇ ਦੇ ਵਿੱਚ।
ये डब्बा एक रख दीजिए, इसमें से दे दीजिए। पचास का चार।
ਹਾਂਜੀ, ਤੇ ਇੱਥੇ ਤੁਹਾਨੂੰ ਵੀਹ ਰੁਪਏ ਦਾ, ਤੀਹ ਰੁਪਏ ਦਾ ਸੇਲ ਹੀ ਸੇਲ ਮਿਲੇਗਾ ਛਪਾਰ ਦੇ ਮੇਲੇ ਦੇ ਵਿੱਚ। ਤੇ ਛਪਾਰ ਦਾ ਮੇਲਾ ਬਾਈ ਸਤੰਬਰ ਤੱਕ ਹੀ ਸੀ ਤੇ ਸਤੰਬਰ ਤੋਂ ਬਾਅਦ ਅਕਤੂਬਰ ਦੇ ਵਿੱਚ ਲੱਗਦਾ ਹੈ ਜੀ ਛਪਾਰ ਦਾ ਮੇਲਾ, ਉਹ ਵੀ ਤੁਹਾਨੂੰ ਵੀਡੀਓ ਵਿਖਾਵਾਂਗੇ। ਜੇ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਤੇ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ ਇੱਕ ਵਾਰੀ ਕਮੈਂਟ ਜ਼ਰੂਰ ਕਰੋ। ਤੁਹਾਡੇ ਪਿਆਰ ਸਪੋਰਟ ਸਦਕਾ ਆਪਾਂ ਡੇਲੀ ਦੀ ਅਪਡੇਟ ਵੀਡੀਓ ਦਿਖਾਉਂਦੇ ਰਹਿੰਦੇ ਹਾਂ। ਸੋ ਤੁਹਾਡੇ ਪਿਆਰ ਤੇ ਸਪੋਰਟ ਦੀ ਲੋੜ ਹੈ। ਤੇ ਇਹੋ ਜਿਹਾ ਕੁਛ ਸੇਲ ਲੱਗਿਆ ਹੋਇਆ ਜੀ ਛਪਾਰ ਦੇ ਮੇਲੇ ਦੇ ਵਿੱਚ।
उससे नहीं है। कितने का है ये? कितने का है भैया?
ਆ ਕਿੰਨੇ ਦਾ ਵੀਰ?
ਉਹ ਜੀ ਤੁਹਾਨੂੰ ਮੇਲੇ ਦੇ ਵਿੱਚ ਇਹੋ ਜਿਹਾ ਕੁਛ ਮਿਲ ਜਾਏਗਾ ਖਿਡੌਣੇ ਜੇ ਬੱਚਿਆਂ ਦੇ, ਤੇ ਇਹ ਵੀ ਮਿਲ ਜਾਏਗਾ ਤੁਹਾਨੂੰ ਸੌ ਰੁਪਈਏ ਦਾ ਜੀ। Sale sale sale, Delhi ਧਮਾਕਾ ਸੇਲ ਲੱਗਿਆ ਜੀ ਸਾਰਾ। ਇਹ ਦਰਬਾਰ ਦੇ ਸਾਹਮਣੇ ਦੀ ਸੇਲ ਵੀਡੀਓ ਦਿਖਾ ਰਿਹਾ ਤੁਹਾਨੂੰ ਛਪਾਰ ਮੇਲੇ ਦੀਆਂ।
ਇਸਕਾ ਰੇਟ ਕਿਆ ਹੈ? ਦੋ ਸੌ ਰੁਪਏ ਦਾ। ਸੋ ਇਹ ਸਾਰੇ ਲੱਕੜ ਦਾ ਜੀ, ਦੇਖੋ ਲੱਕੜ ਦਾ ਬਣਾਇਆ ਹੋਇਆ, ਬਹੁਤ ਹੀ ਵਧੀਆ ਕੰਮ ਕਰਿਆ ਹੋਇਆ ਇਹਨਾਂ ਨੇ।
ਆ ਜਾ ਭਾਈ, ਬਹੁਤ ਬੰਦੇ ਆ
इसमें कोई नहीं है, छोटा सा। इससे बड़ा है।
ਸੋ ਜੀ ਇਹੋ ਜਿਹੀਆਂ ਕੁਛ ਰੌਣਕਾਂ ਲੱਗੀਆਂ ਹੋਈਆਂ ਨੇ ਦਰਬਾਰ ਦੇ ਸਾਹਮਣੇ, ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਛਪਾਰ ਮੇਲੇ ਦੀਆਂ। ਤੇ ਇੰਨੀ ਕੁ ਰੌਣਕਾਂ ਛਪਾਰ ਦੇ ਮੇਲੇ ਦੇ ਵਿੱਚ। ਨਿਊ ਅਪਡੇਟ ਵੀਡੀਓ ਦੋ ਹਜ਼ਾਰ ਚੌਵੀ, ਚੌਵੀ ਸਤੰਬਰ ਦੋ ਹਜ਼ਾਰ ਚੌਵੀ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਲਾਈਵ। ਤੇ ਚੰਡੋਲ ਸਾਰੇ ਲਾਹ ਦਿੱਤੇ ਆ ਜੀ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਤੇ ਚੱਲਦੇ ਹਾਂ ਅੱਗੇ ਤੇ ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀ ਅਪਡੇਟ ਵੀਡੀਓ।
ਸੋ ਜੀ ਤੁਸੀਂ ਦੇਖ ਸਕਦੇ ਹੋ ਚੰਡੋਲ ਲਾਹ ਤੇ ਸਾਰੇ ਦੇ ਸਾਰੇ ਚੰਡੋਲ, ਇੱਕ ਉਹ ਲੱਗਿਆ ਹੋਇਆ, ਇੱਕ ਉਹ ਲੱਗਿਆ, ਸਾਰੇ ਲਾਹ ਤੇ ਜੀ। ਤੇ ਹੁਣ ਕੋਈ ਚੰਡੋਲ ਨਹੀਂ ਹੈਗਾ ਇਸ ਛਪਾਰ ਦੇ ਮੇਲੇ ਵਿੱਚ, ਇਕੱਲਾ ਇੱਕ ਉਹ ਲੱਗਿਆ ਕਿਸ਼ਤੀ। ਤੇ ਜੀ ਛੇ ਵੱਜ ਕੇ ਛੱਬੀ ਮਿੰਟ ਹੋ ਚੁੱਕੇ ਆ ਜੀ ਤੇ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਦੀ ਵੀਡੀਓ ਦਿਖਾ ਰਿਹਾ ਤੁਹਾਨੂੰ। ਤੇ ਛਪਾਰ ਦੇ ਮੇਲੇ ਦੀਆਂ ਅੱਜ ਰੌਣਕਾਂ ਤੁਸੀਂ ਦੇਖ ਸਕਦੇ ਹੋ, ਕਿੰਨੀ ਰੌਣਕਾਂ ਲੱਗੀਆਂ ਛਪਾਰ ਦੇ ਮੇਲੇ ਦੇ ਵਿੱਚ। ਆਹ ਚੰਡੋਲ ਲਾਹ ਤੇ ਜੀ, ਚੰਡੋਲ ਤਾਂ ਸਾਰੇ ਲਾਹ ਤੇ, ਤੇ ਇੱਕ ਆਹ ਕਿਸ਼ਤੀ ਚੱਲਦਾ ਜਾਂ ਜਵਾਕਾਂ ਦੇ ਖਿਡੌਣੇ ਚੱਲਦੇ ਆ ਉਰੇ। ਤੇ ਕੁਛ ਇਹੋ ਜਿਹਾ ਨਜ਼ਾਰਾ ਹੀ ਅਪਡੇਟ ਵੀਡੀਓ ਤੁਹਾਨੂੰ ਦਿਖਾ ਰਹੇ ਆ। ਸੋ ਜੀ ਛਪਾਰ ਦੇ ਮੇਲੇ 'ਚ ਆਈ ਆ ਜੀ ਮੇਰੀ ਵਾਈਫ ਤੇ ਮੇਰਾ ਮੁੰਡਾ ਵੀ ਆਇਆ ਜੀ। ਤੇ ਛਪਾਰ ਦੇ ਮੇਲੇ ਦੀਆਂ ਰੌਣਕਾਂ ਤੁਸੀਂ ਦੇਖ ਸਕਦੇ ਹੋ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਦੀਆਂ।
ਓਏ ਓਏ, ਕੀ ਹਾਲ ਆ? ਠੀਕ ਹੈ? ਝੂਲਾ ਲੈਣਾ? ਸੋ ਜੀ ਛਪਾਰ ਦੇ ਮੇਲੇ 'ਚ ਤੁਹਾਨੂੰ ਇਹੋ ਜਿਹਾ ਟੈਲੈਂਟ ਵੀ ਮਿਲ ਜਾਣਾ। ਦੇਖੋ, कहाँ से आए हो आप?
मैं बिहार से आया हूँ।
बिहार से आए हो, इतनी दूर से?
हाँ, इतना दूर से कमाने के लिए तो आना ही पड़ता है।
ठीक है, ठीक है। जी बिल्कुल बिल्कुल जी बिल्कुल, कमाने के लिए तो कहीं भी इंसान कहीं भी जा सकता है। चलो अच्छी बात है, टैलेंट है आपका ये। ये कितने का है?
ये तीस का बेचते हैं, आपको बीस का दे देंगे।
एक दे दो, बीस का दे दो, बच्चे का दे दो। हाँ, और ये गुब्बारे कितने का? गुब्बारा ये गुब्बारे ही दे दो यार, रहने देते हैं ना, आ खराब हो जाना है। चलो आप बीस रुपये का ले आइए। देखो ठीक है जी, ठीक है भाई, ठीक है, ठीक है।
ਸੋ ਜੀ ਆਹ ਕਿਸ਼ਤੀ ਚੱਲਦਾ ਛਪਾਰ ਦੇ ਮੇਲੇ ਦੇ ਵਿੱਚ ਤੇ ਇਹੋ ਜਿਹੀਆਂ ਰੌਣਕਾਂ ਨੇ ਛਪਾਰ ਦੇ ਮੇਲੇ ਦੇ ਵਿੱਚ ਥੋੜ੍ਹੀ ਮੋਟੀਆਂ। ਤੇ ਮੇਰੇ ਵੀਰ, ਮੇਰੇ ਭੈਣਾਂ ਪਹੁੰਚੀਆਂ ਨੇ ਛਪਾਰ ਦੇ ਮੇਲੇ ਦੇ ਵਿੱਚ। ਸੋ ਚੱਲਦੇ ਹਾਂ ਜੀ ਅੱਗੇ।
ਸੋ ਯਾਰ ਦੇਖ ਸਕਦੇ ਹੋ ਸਾਰੇ ਚੰਡੋਲ ਲਾ ਦਿੱਤੇ ਆ ਛਪਾਰ ਦੇ ਮੇਲੇ ਦੇ ਵਿੱਚ ਤੇ ਪਹਿਲਾਂ ਦੇ ਮੁਕਾਬਲੇ ਰਸ਼ ਬਹੁਤ ਘਟ ਗਿਆ। ਆ ਜਾ, ਆ ਜਾ।
ਸੋ ਫਾਈਨਲੀ ਚੰਡੋਲ ਚੰਡੂਲ ਲਾ ਦਿੱਤੇ ਇਹਨਾਂ ਨੇ ਤੇ ਛਪਾਰ ਦੇ ਮੇਲੇ ਦੀ ਕੁਛ ਇਹੋ ਜਿਹੀਆਂ ਰੌਣਕਾਂ ਦੀ। ਤੇ ਜੀ ਟਰੈਕਟਰ ਟਰਾਲੀਆਂ ਮਿਲ ਜਾਣਗੀਆਂ ਬੱਚਿਆਂ ਦੀਆਂ ਖਿਡੌਣੇ ਤੇ ਸੇਲ ਲੱਗਿਆ ਹੋਇਆ ਛਪਾਰ ਦੇ ਮੇਲੇ ਦੇ ਵਿੱਚ। ਪੂਰੀ ਪੂਰੀ ਰੌਣਕਾਂ ਨੇ ਛਪਾਰ ਦੇ ਮੇਲੇ ਦੇ ਵਿੱਚ ਹੁਣ ਇਸ ਟਾਈਮ। ਤੇ ਦੇਖੋ ਜੀ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਗੁਰੂਆਂ ਪੀਰਾਂ ਦੀ ਇਸ ਧਰਤੀ ਤੇ ਅਕਸਰ ਮੇਲੇ ਲੱਗਦੇ ਰਹਿੰਦੇ ਨੇ ਤੇ ਬੜੇ ਮੇਲਿਆਂ ਦੇ ਵਿੱਚੋਂ ਇੱਕ ਮੇਲਾ ਹੈ ਜੀ ਛਪਾਰ ਦਾ ਮੇਲਾ। ਤੇ ਸਤੰਬਰ ਤੋਂ ਬਾਅਦ ਜੀ ਲੱਗੇਗਾ ਅਕਤੂਬਰ ਦੇ ਵਿੱਚ ਛੋਟਾ ਮੇਲਾ, ਉਹ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ। ਤੇ ਚੰਡੋਲ ਚੰਡੂਲ ਲਾ ਦਿੱਤੇ ਆ ਸਾਰੇ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਤੇ ਇਹੋ ਜਿਹਾ ਨਜ਼ਾਰਾ ਕੁਛ ਚੰਡੋਲ ਦਾ।
ठीक है।
और डेढ़ सौ में दो है।
कितने में?
डेढ़ सौ में।
डेढ़ सौ में।
अस्सी का एक है, डेढ़ सौ में दो, ढाई सौ का तीन, साढ़े साढ़े चार सौ का छः।
ढाई सौ। ਬੜਾ ਖੁਸ਼ ਹੈ ਜੀ ਬੰਦਾ, ਦੇਖ ਲਓ। ਇੰਨਾ ਖੁਸ਼ ਹੋਣਾ ਚਾਹੀਦਾ ਜ਼ਿੰਦਗੀ ਦੇ ਵਿੱਚ। बहुत खुश हो, ऐसी खुश होना चाहिए ज़िंदगी में, है ना? हंसते रहो, मुस्कुराते रहो,
बस।
खाओ पियो ऐश करो, हैं? कोई गम नहीं, कोई फिक्र नहीं। कहाँ से आए हो?
बिहार से।
बिहार से आए हो, चलो ठीक है, ਓਕੇ। ਸੋ ਜੀ ਸਾਡਾ ਅੱਜ ਦਾ ਵੀਡੀਓ ਇੱਥੇ ਤੱਕ ਦੇ ਸੀਗਾ। ਉਮੀਦ ਆ ਕਿ ਤੁਹਾਨੂੰ ਪਸੰਦ ਆਇਆ ਹੋਵੇਗਾ ਤੇ ਛਪਾਰ ਦੀ ਮੇਲਾ ਦੀਆਂ ਰੌਣਕਾਂ ਤੁਹਾਨੂੰ ਵਿਖਾਇਆ ਜੀ ਤੇ ਚੰਡੋਲ ਸਾਰੇ ਲਾ ਦਿੱਤੇ ਗਏ ਇਹਨਾਂ ਦੇ। ਤੇ ਜਿਹੜੀ ਰੌਣਕਾਂ ਤੁਸੀਂ ਵੇਖੀਆਂ ਛਪਾਰ ਦੇ ਮੇਲੇ 'ਚ, ਇਹੋ ਜਿਹੀਆਂ ਰੌਣਕਾਂ ਨੇ ਤੇ ਇੰਨਾ ਰਸ਼ ਹੈ ਨਹੀਂ ਪਹਿਲਾਂ ਦੇ ਮੁਕਾਬਲੇ, ਤੇ ਫਿਰ ਵੀ ਜਿਹੜੇ ਸ਼ਰਧਾਲੂ ਨੇ, ਜਿਹੜੇ ਭਗਤ ਨੇ, ਦਰਬਾਰ ਦੇ ਵਿੱਚ ਮੱਥਾ ਟੇਕਣ ਦੇ ਲਈ ਆ ਰਹੇ ਨੇ ਤੇ ਤੁਸੀਂ ਵੀ ਆ ਸਕਦੇ ਹੋ ਤੇ ਸ਼ਰਧਾ ਭਾਵ ਦੇ ਨਾਲ ਦਰਬਾਰ ਦੇ ਵਿੱਚ ਆਓ ਤੇ ਸਾਰੀ ਮਨੋਕਾਮਨਾ ਤੁਹਾਡੀ ਪੂਰੀ ਹੋਣਗੀਆਂ, ਇੰਨਾ ਮੇਰਾ ਵਿਸ਼ਵਾਸ ਹੈ। ਸੋ ਅੱਜ ਦਾ ਵੀਡੀਓ ਕਿਹੋ ਜਿਹਾ ਲੱਗਿਆ ਕਮੈਂਟ 'ਚ ਜਰੂਰ ਦੱਸੋ ਜੀ। ਤੇ ਨਿਊ ਅਪਡੇਟ ਵੀਡੀਓ ਤੁਹਾਨੂੰ ਅੱਜ ਦਿਖਾਇਆ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਦੀਆਂ। ਮਿਲਦੇ ਹਾਂ ਫਿਰ ਨਏ ਵਲੌਗ ਦੇ ਵਿੱਚ, ਨਏ ਦਿਨ ਤੇ ਨਏ ਸਵੇਰ ਦੇ ਨਾਲ। ਜੈ ਪੀਰਾਂ ਦੀ, ਜੈ ਮਸਤਾਂ ਦੀ। ਸੋ ਫਾਈਨਲੀ ਜੀ ਆਪਾਂ ਆ ਗਏ ਆ ਸਾਈਕਲ ਸਟੈਂਡ ਦੇ ਵਿੱਚ ਤੇ ਚੱਕਦੇ ਆ ਮੋਟਰਸਾਈਕਲ। ਤੇ ਆਪਣਾ ਮੋਟਰਸਾਈਕਲ ਜੀ ਆਹ ਖੜਾ ਆ ਤੇ ਆਹ ਲਾਇਆ ਜੀ ਆਪਾਂ ਚਾਬੀ ਤੇ ਆਹ ਹੋ ਗਿਆ ਸਟਾਰਟ ਤੇ ਆਹ ਦਬਤਾ ਸੈਲਫ।